ਜਿਹੜੀ ਆਪਾਂ ਪਿੱਛੇ ਜਿਹੇ ਵੀਡੀਓ ਪਾਈ ਸੀ ਜੀ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੀਆਂ ਵਾਰਾਂ ਦਰਜ ਹਨ, ਉਸ ਤੇ ਬਹੁਤ ਸਾਰੇ ਵੀਰ ਭੈਣਾਂ ਦੇ ਕਮੈਂਟ ਆਏ ਨੇ ਕਿ ਸਭ ਤੋਂ ਵੱਡੀ ਵਾਰ ਕਿਹੜੀ ਹੈ ਤੇ ਸਭ ਤੋਂ ਵ- ਛੋਟੀ ਵਾਰ ਕਿਹੜੀ ਆ, ਤੇ ਉਹ ਇਸ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਨੇ।
ਹੂੰ ਹੂੰ
ਸੋ ਮੈਂ ਚਾਹੁੰਦੀ ਹਾਂ ਕਿ ਇਸ ਬਾਰੇ ਜਾਣਕਾਰੀ ਤੁਸੀਂ ਦੇਵੋ, ਕਿਉਂਕਿ ਤੁਸੀਂ ਬਹੁਤ ਹੀ ਵਧੀਆ ਐਕਸਪਲੇਨ ਕਰ ਦਿੰਦੇ ਹੋਗੇ।
ਓਕੇ, ਧੰਨਵਾਦ ਜੀ ਬਹੁਤ ਬਹੁਤ ਆਪ ਜੀ ਦਾ, ਆਪ ਜੀ ਨੇ ਨਾ ਮਾਨ ਸਤਿਕਾਰ ਦਿੱਤਾ ਜੀ।
ਹਾਂਜੀ ਜੀ।
ਤੇ ਜ਼ਰੂਰ ਜਾਣਕਾਰੀ ਦੇਵਾਂਗੇ। ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਵਾਰਾਂ ਦੇ ਵਿੱਚੋਂ ਸਭ ਤੋਂ ਵੱਡੀ ਵਾਰ ਕਿਹੜੀ ਹੈ ਤੇ ਸਭ ਤੋਂ ਛੋਟੀ ਵਾਰ ਕਿਹੜੀ?
ਛੋਟੀ ਵਾਰ ਕਿਹੜੀ ਹੈ?
ਓਕੇ, ਤੇ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ।
ਹਾਂਜੀ, ਪਹੁੰਚ ਸਕੇ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ, ਕੰਟੀਨਿਊ ਦੇਖਿਓ।
ਹੂੰ ਸਭ ਤੋਂ ਪਹਿਲਾਂ ਮੈਂ ਆਪ ਨੂੰ ਇਹ ਦੱਸਦਾ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਈ ਵਾਰਾਂ ਦਰਜ ਹਨ ਜੀ।
ਹਾਂਜੀ।
ਜਿਹੜੀ ਬਾਈ ਵਾਰਾਂ ਹਨ, ਉਹਨਾਂ ਵਿੱਚੋਂ ਤਿੰਨ ਵਾਰਾਂ ਹਨ ਗੁਰੂ ਨਾਨਕ ਸਾਹਿਬ ਜੀ ਦੀਆਂ, ਚਾਰ ਵਾਰਾਂ ਹਨ ਗੁਰੂ ਅਮਰਦਾਸ ਸਾਹਿਬ ਜੀ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਦੀਆਂ, ਅੱਠ ਵਾਰਾਂ ਹਨ ਗੁਰੂ ਰਾਮਦਾਸ ਸਾਹਿਬ ਜੀ ਚੌਥੇ ਪਾਤਸ਼ਾਹ ਜੀ ਦੀਆਂ, ਛੇ ਵਾਰਾਂ ਹਨ ਗੁਰੂ ਅਰਜਨ ਸਾਹਿਬ ਜੀ ਦੀਆਂ, ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੀਆਂ, ਤੇ ਇੱਕ ਵਾਰ ਹੈ ਭਾਈ ਸੱਤਾ ਅਤੇ ਭਾਈ ਬਲਵੰਡ ਜੀ ਦੀ ਵਾਰ, ਭਾਈ ਸੱਤੇ ਅਤੇ ਬਲਵਿੰਡੇ ਦੀ ਵਾਰ ਕਿਹਾ ਜਾਂਦਾ ਹੈ।
ਜੀ। ਹਾਂਜੀ। ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਜਿਨ੍ਹਾਂ ਨੂੰ ਸੱਤ ਸਹ ਬਿਲਕੁਲ ਜੀ।
ਠੀਕ ਹੈ ਜੀ। ਤੇ ਹੁਣ ਆਪ ਜੀ ਪੁੱਛ ਰਹੇ ਹੋ ਕਿ ਸਭ ਤੋਂ ਵੱਡੀ ਵਾਰ ਕਿਹੜੀ ਹੈ ਤੇ ਸਭ ਤੋਂ ਛੋਟੀ ਵਾਰ ਕਿਹੜੀ ਹੈ।
ਵੱਡੀ ਵਾਰ, ਛੋਟੀ ਵਾਰ ਕਿਹੜੀ ਹੈ?
ਇਹ ਸਭ ਤੋਂ ਵੱਡੀ ਔਰ ਛੋਟੀ ਵਾਰ ਜਿਹੜੀ ਹੈ ਨਾ, ਇਹ ਛੋਟੀ ਵੱਡੀ ਇਸ ਤਰੀਕੇ ਨਾਲ ਹੁੰਦਾ ਕਿ ਕਿਹੜੀ ਵਾਰ ਦੇ ਵਿੱਚ ਸਭ ਤੋਂ ਜ਼ਿਆਦਾ ਸ਼ਲੋਕ ਜਾਂ ਸਭ ਤੋਂ ਜ਼ਿਆਦਾ ਪੌੜੀਆਂ ਹਨ, ਜਾਂ ਕਿਹੜੀ ਵਾਰ ਦੇ ਵਿੱਚ ਸਭ ਤੋਂ ਘੱਟ ਸ਼ਲੋਕ ਤੇ ਸਭ ਤੋਂ ਘੱਟ ਪੌੜੀਆਂ ਹਨ।
ਹੂੰ। ਹਾਂਜੀ। ਅੱਛਾ ਜੀ।
ਤੇ ਆਪਾਂ ਸਭ ਤੋਂ ਪਹਿਲੇ ਲੈਂਦੇ ਹਾਂ ਸਭ ਤੋਂ ਛੋਟੀ ਵਾਰ।
ਠੀਕ ਹੈ ਜੀ।
ਜਿਹੜੀ ਸਭ ਤੋਂ ਛੋਟੀ ਵਾਰ ਹੈ ਜੀ, ਉਹ ਹੈ ਬਸੰਤ ਕੀ ਵਾਰ ਜੀ।
ਹਾਂਜੀ, ਬਿਲਕੁਲ। ਬਸੰਤ ਕੀ ਵਾਰ।
ਬਸੰਤ ਕੀ ਵਾਰ ਜਿਹੜੀ ਹੈ, ਇਹਦੇ ਵਿੱਚ ਕੋਈ ਵੀ ਸ਼ਲੋਕ ਦਰਜ ਨਹੀਂ ਹੈ।
ਜੀ। ਅੱਛਾ ਜੀ।
ਇੱਕ ਤਾਂ ਇਹ ਕਾਰਨ ਹੈ ਕਿ ਇਹ ਵਾਰ ਸਭ ਤੋਂ ਛੋਟੀ ਹੈ ਕਿਉਂਕਿ ਇਹਦੇ ਵਿੱਚ ਕੋਈ ਸ਼ਲੋਕ ਨਹੀਂ ਹੈ।
ਜੀ। ਠੀਕ ਹੈ ਜੀ।
ਦੂਜਾ, ਇਹਦੇ ਵਿੱਚ ਸਿਰਫ ਤੇ ਸਿਰਫ ਤਿੰਨ ਪੌੜੀਆਂ ਦਰਜ ਹਨ ਜੀ।
ਸਿਰਫ ਤਿੰਨ ਪੌੜੀ।
ਤੋ ਅਗਰ ਇਹ ਸਵਾਲ ਆਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸਭ ਤੋਂ ਛੋਟੀ ਵਾਰ ਕਿਹੜੀ ਹੈ, ਤਾਂ ਉਹਦਾ ਜਵਾਬ ਹੋਏਗਾ ਬਸੰਤ ਕੀ ਵਾਰ।
ਬਸੰਤ ਕੀ ਵਾਰ।
ਅਗਰ ਇਹ ਸਵਾਲ ਆਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਵਾਰਾਂ ਦੇ ਵਿੱਚ ਕਿਹੜੀ ਵਾਰ ਹੈ ਜਿਹਦੇ ਵਿੱਚ ਕੋਈ ਵੀ ਸ਼ਲੋਕ ਦਰਜ ਨਹੀਂ ਹੈ, ਤਾਂ ਉਹਦਾ ਜਵਾਬ ਆਏਗਾ ਬਸੰਤ ਕੀ ਵਾਰ।
ਬਸੰਤ ਕੀ ਵਾਰ।
ਜਾਂ ਇਹ ਸਵਾਲ ਆਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਵਾਰਾਂ ਦੇ ਵਿੱਚ ਸਭ ਤੋਂ ਘੱਟ ਪੌੜੀਆਂ ਕਿਸ ਵਾਰ ਵਿੱਚ ਦਰਜ ਹੈ, ਉਹਦਾ ਜਵਾਬ ਵੀ ਇਹ ਆਏਗਾ ਬਸੰਤ ਕੀ ਵਾਰ।
ਪੌੜੀਆਂ ਕਿਸ ਵਾਰ ਵਿੱਚ ਹਨ? ਬਸੰਤ ਕੀ ਵਾਰ।
ਠੀਕ ਹੈ, ਇਹ ਤਿੰਨ ਸਵਾਲ ਹੋਣਗੇ, ਤਿੰਨਾਂ ਸਵਾਲਾਂ ਦਾ ਇੱਕੋ ਜਵਾਬ ਬਣੇਗਾ।
ਸਮਝ ਗਏ ਜੀ ਇੱਥੇ ਤੱਕ ਤਾਂ ਜੀ।
ਓਕੇ, ਹੁਣ ਅਗਲਾ ਹੈ ਜੀ ਸਭ ਤੋਂ ਵੱਡੀ ਵਾਰ ਜਿਹੜੀ ਹੈ ਉਹ ਕਿਹੜੀ ਹੈ?
ਹਾਂਜੀ। ਹਾਂਜੀ।
ਜਿਹੜੀ ਸਭ ਤੋਂ ਵੱਡੀ ਵਾਰ ਹੈ ਜੀ, ਉਹ ਹੈ ਸਾਰੰਗ ਕੀ ਵਾਰ ਜੀ।
ਸਾਰੰਗ ਕੀ ਵਾਰ।
ਜਿਹੜੀ ਇਹ ਸਾਰੰਗ ਕੀ ਵਾਰ ਹੈ ਜੀ, ਇਹਦੇ ਵਿੱਚ ਛੱਤੀ ਪੌੜੀਆਂ, ਛੱਤੀ, ਛੱਤੀ ਪੌੜੀਆਂ ਅਤੇ ਚੁਹੱਤਰ ਸ਼ਲੋਕ, ਚੁਹੱਤਰ ਚੋ ਹੂੰ ਜੀ, ਛੱਤੀ ਪੌੜੀਆਂ ਅਤੇ ਚੁਹੱਤਰ ਸ਼ਲੋਕ ਦਰਜ ਹਨ।
ਠੀਕ ਹੈ ਜੀ। ਹਾਂਜੀ। ਅੱਛਾ ਜੀ। ਛੱਤੀ ਪੌੜੀਆਂ, ਚੁਹੱਤਰ ਸ਼ਲੋਕ। ਠੀਕ ਹੈ ਜੀ।
ਅਗਰ ਸਵਾਲ ਆਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸਭ ਤੋਂ ਵੱਡੀ ਵਾਰ ਕਿਹੜੀ ਹੈ, ਜਵਾਬ ਆਏਗਾ ਸਾਰੰਗ ਕੀ ਵਾਰ।
ਓਕੇ ਜੀ। ਠੀਕ ਹੈ ਜੀ।
ਸਵਾਲ ਆਂਦਾ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਵਾਰਾਂ ਵਿੱਚ ਕਿਹੜੀ ਵਾਰ ਹੈ ਜਿਹਦੇ ਵਿੱਚ ਸਭ ਤੋਂ ਵੱਧ ਸ਼ਲੋਕ ਹਨ, ਉਹਦਾ ਜਵਾਬ ਵੀ ਇਹੀ ਆਏਗਾ ਸਾਰੰਗ ਕੀ ਵਾਰ।
ਹਾਂਜੀ। ਸਾਰੰਗ ਕੀ ਵਾਰ।
ਔਰ ਅਗਰ ਇਹ ਸਵਾਲ ਆਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਵਾਰਾਂ ਵਿੱਚ ਸਭ ਤੋਂ ਵੱਧ ਪੌੜੀਆਂ ਕਿਸ ਵਾਰ ਵਿੱਚ ਹੈ, ਤਾਂ ਉਹਦਾ ਜਵਾਬ ਵੀ ਆਏਗਾ ਸਾਰੰਗ ਕੀ ਵਾਰ।
ਹਾਂਜੀ। ਸਾਰੰਗ ਕੀ ਵਾਰ।
ਇਹਨਾਂ ਤਿੰਨਾਂ ਸਵਾਲਾਂ ਦਾ ਇੱਕੋ ਜਵਾਬ ਆਏਗਾ। ਠੀਕ ਹੈ ਜੀ।
ਠੀਕ ਹੈ ਜੀ।
ਹੁਣ ਮੈਂ ਆਪ ਜੀ ਨੂੰ ਇਹ ਵੀ ਦੱਸ ਦਿੰਦਾ ਜੀ ਕਿ ਜਿਹੜੇ ਇਹ ਚੁਹੱਤਰ ਸ਼ਲੋਕ ਹਨ ਜੀ, ਇਹ ਕਿੰਨਾ ਕਿੰਨਾ ਦੇ ਹਨ ਤੇ ਕਿੰਨੇ ਕਿੰਨੇ ਹਨ।
ਹਾਂਜੀ। ਕਿੰਨੇ ਕਿੰਨੇ ਹਨ?
ਓਕੇ, ਜਿਹੜੇ ਚੁਹੱਤਰ ਸ਼ਲੋਕ ਹਨ, ਇੱਕ ਮਿੰਟ ਮੈਂ ਥੋੜਾ ਕੱਟ ਲੈ ਲਾਂ, ਠੀਕ ਹੈ।
ਬਿਲਕੁਲ ਜੀ।
ਹਾਂਜੀ, ਜਿਹੜੇ ਇਹ ਚੁਹੱਤਰ ਸ਼ਲੋਕ ਹਨ ਜੀ, ਇਹਨਾਂ ਵਿੱਚ ਤੇਤੀ ਤੈਂਤੀ ਸ਼ਲੋਕ ਜਿਹੜੇ ਨੇ ਉਹ ਹਨ ਗੁਰੂ ਨਾਨਕ ਸਾਹਿਬ ਜੀ ਦੇ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਨੌ ਸ਼ਲੋਕ ਜਿਹੜੇ ਹੈਗੇ ਨੇ ਉਹ ਹੈਗੇ ਨੇ ਗੁਰੂ ਅੰਗਦ ਸਾਹਿਬ ਜੀ ਦੇ।
ਓਕੇ ਜੀ।
ਉਸ ਤੋਂ ਬਾਅਦ ਤੇਈ ਸ਼ਲੋਕ ਜਿਹੜੇ ਹੈਗੇ ਨੇ ਉਹ ਹਨ ਗੁਰੂ ਅਮਰਦਾਸ ਸਾਹਿਬ ਜੀ ਦੇ।
ਠੀਕ ਹੈ ਜੀ।
ਉਸ ਤੋਂ ਬਾਅਦ ਛੇ ਸ਼ਲੋਕ ਹਨ ਗੁਰੂ ਰਾਮਦਾਸ ਸਾਹਿਬ ਜੀ ਦੇ ਅਤੇ ਤਿੰਨ ਸ਼ਲੋਕ ਹਨ ਗੁਰੂ ਅਰਜਨ ਸਾਹਿਬ ਜੀ ਦੇ, ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਤਿੰਨ ਸ਼ਲੋਕ।
ਓਕੇ ਜੀ। ਠੀਕ ਹੈ ਜੀ।
ਠੀਕ ਹੈ, ਸੋ ਉਮੀਦ ਕਰਦਾ ਆਪ ਜੀ ਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤੇ
ਬਹੁਤ ਵਧੀਆ ਲੱਗੀ ਜੀ ਤੇ ਪੂਰੀ ਤਰ੍ਹਾਂ ਸਮਝ ਵੀ ਆ ਗਿਆ ਸਾਨੂੰ ਜਿਸ ਤਰੀਕੇ ਨਾਲ ਤੁਸੀਂ ਸਮਝਾਇਆ ਹੈਗਾ।
ਹੂੰ ਹੂੰ
ਸੋ ਅਗਰ ਤੁਹਾਨੂੰ ਪੂਰੀ ਤਰ੍ਹਾਂ ਸਮਝ ਆਇਆ ਹੋਵੇ, ਅਗਰ ਬਾਈ ਚਾਂਸ ਕੁਝ ਨਹੀਂ ਸਮਝ ਆਇਆ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਦੁਬਾਰਾ ਪੁੱਛ ਸਕਦੇ ਹੋਗੇ।
ਮੈਂ ਇੱਕ ਜਾਣਕਾਰੀ ਦੇ ਦਾਂ, ਮੈਂ ਜਿੰਨੀ ਵੀ ਜਾਣਕਾਰੀ ਆਪ ਸਾਰਿਆਂ ਨਾਲ ਸਾਂਝਾ ਕਰਦਾ ਜੀ, ਇਹ ਮੇਰੀ ਆਪਣੀ ਸਟੱਡੀ ਦੇ ਮੁਤਾਬਿਕ ਹੁੰਦੀ ਹੈ।
ਹਾਂਜੀ। ਹੂੰ
ਊਣਤਾਈਆਂ ਹੋਣੀਆਂ ਸੁਭਾਵਿਕ ਹੈ।
ਬਿਲਕੁਲ ਜੀ।
ਗੁਰਬਾਣੀ ਦਾ ਫਰਮਾਨ ਹੈ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।
ਕਰਤਾਰ,
ਗਲਤੀ ਹੋ ਜਾਂਦੀ ਹੈ ਜੀ, ਮੇਰੀ ਗਲਤੀ ਮੇਰੇ ਧਿਆਨ 'ਚ ਲਿਆਓ ਤਾਂ ਕਿ ਮੈਂ ਸੁਧਾਰ ਕਰ ਸਕਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਖਾਸ ਕਰ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਆ ਕਰੋ ਤਾਂ ਕਿ ਸਾਡੇ ਬੱਚੇ ਇਤਿਹਾਸ ਨਾਲ ਜੁੜ ਸਕਣ। ਤੇ ਦੂਸਰਾ, ਇਹ ਜਿਹੜੇ ਸਵਾਲ ਜਵਾਬ ਨੇ ਇਹ ਪੇਪਰਾਂ ਵਿੱਚ ਵੀ ਆ ਸਕਦੇ ਹਨ। ਤੇ ਤੀਸਰਾ ਇੱਕ ਗੱਲ ਮੈਂ ਹੋਰ ਨੇਹਾ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਕਿ ਨੇਹਾ ਜੀ ਦੀ ਤਬੀਅਤ ਖਰਾਬ ਹੈ। ਤਬੀਅਤ ਖਰਾਬ ਹੋਣ ਦੇ ਬਾਵਜੂਦ ਵੀ ਨੇਹਾ ਅੱਜ ਨੇਹਾ ਜੀ ਦਵਾਈ ਲੈਣ ਵਾਸਤੇ ਅਸੀਂ ਪਟਿਆਲੇ ਜਾ ਰਹੇ ਹਾਂ ਤੇ ਪਟਿਆਲੇ ਪਹੁੰਚ ਚੁੱਕੇ ਹਾਂ ਹੁਣ ਅਸੀਂ। ਤੇ ਨਾਲ ਇਹਨਾਂ ਨੇ ਇਤਿਹਾਸ ਦੀ ਵੀਡੀਓ ਵੀ ਰਿਕਾਰਡ ਕੀਤੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਨੇਹਾ ਜੀ ਦਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਨੂੰ ਪਤਾ ਮੇਰੇ ਤੋਂ ਰਿਹਾ ਨਹੀਂ ਜਾਂਦਾ ਹੈਗਾ, ਕਿਉਂਕਿ ਜਿਹੜਾ ਬੰਦਾ ਇੱਕ ਵਾਰ ਕੰਮ ਤੇ ਲੱਗਿਆ ਹੋਵੇ ਤੇ ਉਹਦੇ ਲਈ ਵਿਹਲਾ ਬੈਠਣਾ ਬਹੁਤ ਜ਼ਿਆਦਾ ਔਖਾ ਹੈਗਾ।
ਹੂੰ ਬਿਲਕੁਲ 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 ਬਿਲਕੁਲ।
ਸੋ ਮੈਨੂੰ ਤਾਂ ਤਕਰੀਬਨ I think ਇੱਕ ਮੰਥ ਹੋਣ ਵਾਲਾ ਹੋ ਗਿਆ। ਸੋ ਵੈਸੇ ਤਾਂ ਮੈਂ ਡੇਲੀ ਕਹਿੰਦੀ ਹਾਂ ਵੀ ਮੇਰੇ ਨਾਲ ਵੀਡੀਓ ਰਿਕਾਰਡ ਕਰ ਲਿਆ ਕਰੋ, ਬਟ
ਨਹੀਂ, ਡਾਕਟਰ ਨੇ ਇਹਨਾਂ ਨੂੰ ਬੈੱਡ ਰੈਸਟ ਕਿਹਾ ਹੋਇਆ, ਲੇਕਿਨ ਇਹ ਬੈੱਡ ਰੈਸਟ ਕਰਦੇ ਨਹੀਂ, ਇਹ ਇਹ ਕਹਿੰਦੇ ਮੈਂ ਕੰਮ ਕਰਨਾ ਹੀ ਕਰਨਾ। ਖੈਰ, ਤੇ ਬਹੁਤ ਵਧੀਆ ਲੱਗੇ ਰਹੋ ਨੇਹਾ ਜੀ ਇੱਦਾਂ ਹੀ, ਤੇ ਜਲਦੀ ਹੀ ਆਪ ਜੀ ਠੀਕ ਹੋਵੋਗੇ।
ਹਾਂਜੀ ਜੀ
ਤੇ ਬਸ ਅੱਜ ਦੀ ਵੀਡੀਓ ਸਿਰਫ ਇੰਨਾ ਹੀ ਜੀ।
ਹਾਂਜੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਤੁਸੀਂ ਨੈਕਸਟ ਕਿਸ ਵੀਡੀਓ ਨੂੰ ਵਾਚ ਕਰਨਾ ਚਾਹੁੰਦੇ ਹੋ ਜਾਂ ਕਿਸ ਟੌਪਿਕ ਤੇ ਵੀਡੀਓ ਵਾਚ ਕਰਨਾ ਚਾਹੁੰਦੇ ਹੋ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਕਿਸ ਟੌਪਿਕ ਤੇ?
ਤੇ ਕਮੈਂਟ ਦੇ ਨਾਲ ਨਾਲ ਤੁਸੀਂ ਆਪਣਾ ਨਾਮ ਤੇ ਪਿੰਡ ਦਾ ਨਾਮ ਲਿਖਣਾ ਬਿਲਕੁਲ ਵੀ ਨਾ ਭੁੱਲਿਆ ਕਰੋ।
ਜੇ ਤੁਹਾਡਾ ਵੀ ਕੋਈ ਸਵਾਲ ਹੈ ਉਹ ਸਾਨੂੰ ਕਮੈਂਟ ਦੇ ਵਿੱਚ ਪੁੱਛਿਆ ਕਰੋ, ਅਸੀਂ ਉਹਦੇ ਤੇ ਸਟੱਡੀ ਕਰਕੇ ਜਵਾਬ ਦੇਣਾ।
ਹੂੰ
ਕੁਝ ਵੀਰ ਭੈਣ ਕਹਿੰਦੇ ਹਨ ਕਿ ਜਵਾਬ ਦੇਰੀ ਨਾਲ ਆਉਂਦਾ ਹੈ, ਮਤਲਬ ਕਿ ਟਾਈਮ ਲੱਗ ਜਾਂਦਾ, ਕਿਉਂਕਿ ਕਈ ਸਵਾਲ ਜਵਾਬ ਹੁੰਦੇ ਹਨ, ਉਹਨਾਂ ਦੀ ਸਟੱਡੀ ਕਰਨ 'ਚ ਟਾਈਮ ਲੱਗ ਜਾਂਦਾ ਹੈ।
ਕਿਉਂਕਿ ਜਦੋਂ ਬਾਈ ਚਾਂਸ ਤੁਸੀਂ ਕੁਝ ਵੀ ਸਾਨੂੰ ਪੁੱਛਦੇ ਹੋ ਨਾ, ਤਾਂ ਅਸੀਂ ਇੱਕ ਜਗ੍ਹਾ ਤੋਂ ਸਰਚ ਕਰਕੇ ਉਹ ਉਹੀ ਨਹੀਂ ਤੁਹਾਡੇ ਸਾਹਮਣੇ ਪ੍ਰੈਜ਼ੈਂਟ ਕਰਦੇ।
ਹੂੰ
ਅਸੀਂ ਉਸ ਕੁਐਸਚਨ ਨੂੰ ਬਹੁਤ ਸਾਰੇ ਜਗ੍ਹਾ ਤੋਂ ਵੈਰੀਫਾਈ ਕਰਦੇ ਹੈਗੇ, ਫਿਰ ਅਸੀਂ ਆਪਣੇ ਅਕੋਰਡਿੰਗ ਦੇਖਦੇ ਹਾਂ ਕਿ ਇਹ ਸਹੀ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ।
ਹੂੰ ਹੂੰ
ਫਿਰ ਅਗਰ ਸਾਨੂੰ ਸਹੀ ਲੱਗਦਾ, ਅਸੀਂ ਫਿਰ ਇਹ ਤੁਹਾਡੇ ਅੱਗੇ ਪ੍ਰੈਜ਼ੈਂਟ ਕਰਦੇ ਹੈਗੇ।
ਕਿਉਂਕਿ ਜੋ ਵੀ ਅਸੀਂ ਗੱਲ ਕਰ ਰਹੇ ਹਾਂ ਸਾਨੂੰ ਉਹਦੇ ਜਵਾਬ ਵੀ ਦੇਣੇ ਪੈਣਗੇ ਜੀ, ਇਸ ਲਈ ਸਾਡੇ ਕੋਲ ਉਹਦੇ ਪ੍ਰੂਫ ਜਿਹੜੇ ਨੇ, ਤੱਥ ਜਿਹੜੇ ਨੇ, ਉਹ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਨੇ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ। ਸੋ ਅੱਜ ਸਿਰਫ ਇੰਨਾ ਹੀ, ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ।
ਮਿਲਾਂਗੇ ਜੀ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੱਥ ਨਹੀਂ ਜੋੜ ਸਕਦਾ ਕਿਉਂਕਿ ਗੱਡੀ ਚਲਾ। ਠੀਕ ਹੈ ਜੀ।
ਕੋਈ ਗੱਲ
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ।